ਕੀ ਗੱਲ ਇੱਥੇ ਕਿਉਂ ਬੈਠੇ ਜੇ?
ਅਸੀਂ ਮੀਂਹ ਤੇ ਕੋਠੇ ਕਾਠੇ ਡਿੱਗੇ ਸਾਡੇ, ਤਾਂ ਅਸੀਂ ਇੱਥੇ ਆਣ ਕੇ ਬਹਿ ਗਏ।
ਕੀ ਗੱਲ ਤੁਸੀਂ ਕਿੱਥੇ ਬੈਠੇ ਹੋ ਵੇਲੇ?
ਅਸੀਂ ਆਂਗਣਵਾੜੀ ਬੈਠੇ ਨੇ।
ਅੱਛਾ, ਕੀ ਗੱਲ ਆਪਣੇ ਘਰ ਕਿੱਥੇ ਆ?
ਹਾਂਜੀ, ਉਹ ਛੱਤਾਂ ਡਿੱਗ ਪਈਆਂ ਨੇ।
ਅੱਛਾ, ਕੋਈ ਸਰਕਾਰੀ ਮਦਦ ਮਿਲੀ ਕੋਈ?
ਨਾ, ਕੋਈ ਨਹੀਂ ਮਿਲੀ ਸਾਨੂੰ, ਕੋਈ ਨਹੀਂ ਆਇਆ।
ਆਇਆ ਵੀ ਕੋਈ ਨਹੀਂ? ਕੀ ਮੰਗ ਕਰਦੇ ਹੋ ਸਰਕਾਰ ਕੋਲੋਂ?
ਅਸੀਂ ਸਰਕਾਰ ਕੋਲ ਇਹ ਮੰਗ ਮੰਗਦੇ ਆ ਵੀ ਸਾਡਾ ਘਰ ਬਣ ਜੇ, ਘਰ ਬਣਾਉਣ ਸਾਡਾ।
ਘਰ ਬਣਾਉਣ।
ਹਾਂ।
ਪਿਛਲੇ ਸਮੇਂ ਦੌਰਾਨ ਹੋਈਆਂ ਭਾਰੀ ਬਰਸਾਤਾਂ ਦੇ ਹੜ੍ਹਾਂ ਕਾਰਨ ਬਹੁਤ ਸਾਰੇ ਜ਼ਿਮੀਂਦਾਰਾਂ ਦਾ ਜਿੱਥੇ ਨੁਕਸਾਨ ਹੋਇਆ, ਉੱਥੇ ਖਾਸ ਕਰਕੇ ਗਰੀਬ ਵਰਗ ਦੇ ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਕਿ ਜਿਹੜੇ ਜਿਹੜੇ ਦਿਹਾੜੀਦਾਰ ਕੰਮ ਨੇ, ਮਜ਼ਦੂਰ ਨੇ, ਰੋਜ਼ ਆਪਣੇ ਕਮਾ ਕੇ ਖਾਂਦੇ ਨੇ, ਉਹਨਾਂ ਦੇ ਘਰਾਂ ਦਾ ਬਹੁਤ ਨੁਕਸਾਨ ਹੋ। ਕੱਚੀਆਂ ਛੱਤਾਂ ਨੇ, ਮਕਾਨ ਬਹੁਤ ਖਸਤਾ ਹਾਲਤ ਨੇ, ਬਹੁਤ ਸਾਰੇ ਮਕਾਨਾਂ ਦੀਆਂ ਜਿਹੜੀਆਂ ਵਾ ਜਿਹੜੀਆਂ ਮਕਾਨਾਂ ਦੀਆਂ ਛੱਤਾਂ ਡਿੱਗ ਚੁੱਕੀਆਂ ਨੇ, ਕਈ ਮਕਾਨ ਜਿਹੜੇ ਢਹਿ ਢੇਰੀ ਹੋ ਚੁੱਕੇ ਨੇ, ਲੇਕਿਨ ਅਜੇ ਤੱਕ ਉਹਨਾਂ ਨੂੰ ਕੋਈ ਸਰਕਾਰੀ ਮਦਦ ਜਿਹੜੀ ਆ ਪਹੁੰਚਣ ਦਾ ਨਾਂ ਨਹੀਂ ਲੈ ਰਿਹਾ। ਅੱਜ ਅਸੀਂ ਗੱਲ ਕਰ ਰਹੇ ਹਾਂ BabaBakala ਸਾਹਿਬ ਸ਼ਹਿਰ ਕਸਬੇ ਦੀ, ਜਿੱਥੇ ਅਨੇਕਾਂ ਘਰਾਂ ਦੀਆਂ ਨੇ ਛੱਤਾਂ ਨੇ ਡਿੱਗ ਚੁੱਕੀਆਂ ਨੇ, ਮਕਾਨਾਂ ਦੇ ਕੰਧਾਂ ਵੀ ਜਿਹੜੀਆਂ ਡਿੱਗ ਚੁੱਕੀਆਂ ਨੇ, ਉਹ ਲੋਕ ਘਰਾਂ ਤੋਂ ਬੇਘਰ ਹੋਏ ਪਏ ਨੇ। ਅੱਜ ਵੀ ਉਹ ਸਰਕਾਰੀ ਆਸ਼ਰਮਾਂ ਦਾ ਜਿਹੜਾ ਆਸਰਾ ਲੈ ਰਹੇ ਨੇ। ਕੁਝ ਪਰਿਵਾਰ ਜਿਹੜੇ ਨੇ ਇੱਥੋਂ ਦੇ ਇੱਕ ਮੰਦਿਰ ਵਿੱਚ ਬੈਠੇ ਹੋਏ ਨੇ, ਜਿਹੜੇ ਕਿ ਮਤਲਬ ਇਹ ਅਸਮਾਨ ਦੀ ਛੱਤ ਹੇਠ ਆਪਣਾ ਜਿਹੜਾ ਬੱਚਿਆਂ ਨੂੰ ਲੈ ਕੇ ਆਪਣਾ ਪਾਲਣ ਪੋਸ਼ਣ ਕਰ ਰਹੇ ਨੇ ਔਰ ਰਾਤਾਂ ਕੱਟ ਰਹੇ ਨੇ। ਕੁਝ ਜੰਝ ਘਰ ਵਿੱਚ ਬੈਠੇ ਹੋਏ ਨੇ। ਇਹ ਕਿੰਨਾ ਚਿਰ ਅਕਸੀਰ ਜੰਝ ਘਰਾਂ ਵਿੱਚ ਜਾਂ ਇਹਨਾਂ ਮੰਦਿਰਾਂ ਦੇ ਵਿੱਚ ਬਹਿ ਕੇ ਗੁਜ਼ਾਰਾ ਕਰਨਗੇ? ਉਹਨਾਂ ਕਿਹਾ ਭਾਵੇਂ ਕਿ ਸਰਕਾਰੀ ਅਧਿਕਾਰੀ ਜਿਹੜੇ ਨੇ ਜਾਂ ਹਲਕੇ ਦੇ ਜਿਹੜੇ ਆਗੂ ਨੇ, ਉਹਨਾਂ ਵੱਲੋਂ ਦੌਰੇ ਕੀਤੇ ਜਾ ਰਹੇ ਨੇ, ਕਿਹਾ ਜਾ ਰਿਹਾ ਕਿ ਫਾਰਮ ਭਰ ਕੇ ਦਿਓ, ਲੇਕਿਨ ਉਹਨਾਂ ਨੂੰ ਅਜੇ ਤੱਕ ਪਤਾ ਨਹੀਂ ਕਿ ਫਾਰਮ ਕਿੱਥੇ ਭਰ ਕੇ ਦੇਣਾ, ਇਹਦਾ ਕੀ ਪ੍ਰੋਸੀਜਰ ਹੈਗਾ, ਕਿਹਨੂੰ ਦੇਣਾ। ਇਹਨਾਂ ਲੋਕਾਂ ਦਾ ਦਾਅਵਾ ਕਿ ਇਹ ਸਿਰਫ ਜਿਹੜਾ ਇੱਕ ਦਾਅਵਿਆਂ ਤੱਕ ਹੀ ਸੀਮਿਤ ਰਹਿ ਗਿਆ ਵਾ। ਸਰਕਾਰੀ ਮਦਦ ਜਿਹੜੀ ਉਹਨਾਂ ਨੂੰ ਨਾ ਕੋਈ ਭੋਜਨ ਮਿਲਿਆ, ਨਾ ਕੋਈ ਕੱਪੜਾ, ਨਾ ਕੋਈ ਦਵਾਈਆਂ, ਨਾ ਕੋਈ ਹੋਰ ਸਹੂਲਤਾਂ, ਨਾ ਕੋਈ ਸਾਰ ਲੈਣ ਪੁੱਜੇ। ਆਓ ਕੁਝ ਇਹੋ ਜਿਹੇ ਪਰਿਵਾਰ ਵੀ ਹੈਗੇ ਨੇ ਜਿਹੜੇ ਇੱਥੇ ਮੰਦਿਰਾਂ ਦੇ ਵਿੱਚ ਬੈਠੇ ਹੋਏ ਨੇ, ਜੰਝ ਘਰ ਵਿੱਚ ਬੈਠੇ ਨੇ, ਖੁੱਲ੍ਹੇ ਥਾਂ 'ਤੇ ਬੈਠੇ ਹੋਏ ਨੇ। ਉਹਨਾਂ ਨਾਲ ਵੀ ਗੱਲ ਕਰਾਂਗੇ ਵੀ ਤੁਸੀਂ ਕਦੋਂ ਦੇ ਇੱਥੇ ਆਣ ਕੇ ਬੈਠੇ ਹੋਏ ਹੋ। ਹਾਂਜੀ ਮਾਤਾ ਜੀ, ਕੀ ਨਾਂ ਤੁਹਾਡਾ?
ਬਿੰਦਰ ਕੌਰ।
ਕੀ ਗੱਲ ਇੱਥੇ ਕਿਉਂ ਬੈਠੇ ਜੇ?
ਅਸੀਂ ਮੀਂਹ ਤੇ ਕੋਠੇ ਕਾਠੇ ਡਿੱਗੇ ਸਾਡੇ, ਤਾਂ ਅਸੀਂ ਇੱਥੇ ਆਣ ਕੇ ਬਹਿ ਗਏ।
ਕਿੰਨੇ ਦਿਨ ਹੋ ਗਏ ਆ?
ਸਾਨੂੰ ਹੋ ਗਿਆ ਮਹੀਨਾ ਡੇਢ ਮਹੀਨਾ ਹੋ ਗਿਆ ਜੀ।
ਕੋਈ ਆਇਆ, ਕੋਈ ਅਮਦਾਦ ਦਿੱਤੀ ਕਿਸੇ ਨੇ ਕੋਈ?
ਨਹੀਂ ਨਹੀਂ, ਕਿਸੇ ਨੇ ਨੀ ਦਿੱਤੀ ਸਾਨੂੰ।
ਕੀ ਗੱਲ, ਉਹ ਤਾਂ ਕਹਿੰਦੇ ਬਹੁਤ ਮਦਦ ਦਿੱਤੀ ਜਾ ਰਹੀ, ਸਰਕਾਰ ਕਹਿ ਰਹੀ ਆ।
ਸਾਨੂੰ ਨੀ ਕਿਸੇ ਨੇ ਵੀ ਕੁਛ ਦਿੱਤਾ।
ਅੱਛਾ, ਉਹ ਪੈਸਾ ਧੇਲਾ ਕੋਈ ਕਣਕ ਕੋਈ
ਨਾ। ਨਾ, ਕਿਸੇ ਨੇ ਨੀ ਕੁਛ ਦਿੱਤਾ ਸਾਨੂੰ।
ਆਇਆ ਵੀ ਕੋਈ ਨਹੀਂ?
ਨਾ, ਸਾਡੇ ਘਰ ਨੀ ਕੋਈ ਵੜਿਆ।
ਅੱਛਾ ਅੱਛਾ, ਕਿੰਨਾ ਕੁ ਨੁਕਸਾਨ ਹੋਇਆ?
ਸਾਡਾ ਕੋਠੇ ਡਿੱਗ ਪਏ, ਅਸੀਂ ਤੇ ਬਾਹਰ ਬੈਠੇ ਮੰਦਿਰ ਦੇ ਵਿੱਚ।
ਮੰਦਰ 'ਚ ਬੈਠੇ ਹੋ।
ਹਾਂਜੀ।
ਕੀ ਮੰਗ ਕਰਦੇ ਹੋ ਸਰਕਾਰ ਕੋਲੋਂ?
ਅਸੀਂ ਸਰਕਾਰ ਕੋਲ ਇਹ ਮੰਗ ਮੰਗਦੇ ਆ ਵੀ ਸਾਡਾ ਘਰ ਬਣ ਜੇ, ਘਰ ਬਣਾਉਣ ਸਾਡਾ।
ਘਰ ਬਣਾਉਣ।
ਹਾਂ।
ਘਰ 'ਚ ਕਮਾਊ ਬੰਦੇ ਕਿੰਨੇ ਨੇ?
ਸਾਡੇ ਇੱਕ ਅੰਗਹੀਣ ਵਾ, ਇੱਕ ਮਾਂ ਦਿਹਾੜੀ ਧੱਪਾ ਕਰਦੀ ਆ।
ਆਪਾਂ ਕਰਦੇ ਹੋ।
ਹਾਂਜੀ।
ਦਿਹਾੜੀਆਂ ਲੱਗ ਰਹੀਆਂ ਕਿ ਦਿਹਾੜੀਆਂ ਵੀ ਬੰਦ ਹੋਈ ਪਈਆਂ?
ਦਿਹਾੜੀਆਂ ਵੀ ਬੰਦ ਹੀ ਆ ਕਿ ਹੁਣ ਮੀਂਹ ਦੇ ਵਿੱਚ ਕੀ ਆ, ਕੁਛ ਵੀ ਨੀ ਗਾ। ਰੋਟੀਆਂ ਤੰਗ ਹੋਏ ਆ, ਨਾ ਕੋਈ ਪੈਸਾ ਨਾ ਕੋਈ ਟਕਾ।
ਕੀ ਗੱਲ ਤੁਸੀਂ ਕਿੱਥੇ ਬੈਠੇ ਹੋ ਵੇਲੇ?
ਅਸੀਂ ਆਂਗਣਵਾੜੀ ਬੈਠੇ ਨੇ।
ਅੱਛਾ, ਕੀ ਗੱਲ ਆਪਣੇ ਘਰ ਕਿੱਥੇ ਆ?
ਹਾਂਜੀ, ਉਹ ਛੱਤਾਂ ਡਿੱਗ ਪਈਆਂ ਨੇ ਤੇ ਕੋਈ ਜਗ੍ਹਾ ਨਹੀਂ ਹੈਗੀ ਰਹਿਣ ਵਾਸਤੇ।
ਅੱਛਾ ਅੱਛਾ,
ਹਾਂਜੀ, ਇੱਥੇ ਟਾਈਮ ਪਾਸ ਕਰਨ ਡਏ।
ਕਿੰਨੇ ਦਿਨ ਹੋ ਗਏ ਇੱਥੇ?
ਇੱਥੇ ਤੇ ਸਾਨੂੰ ਹੋ ਗਏ ਆ ਪੰਦਰਾਂ ਕੁ ਦਿਨ ਹੋ ਗਏ।
ਮੀਂਹਾਂ ਤੋਂ ਬਾਅਦ ਫਿਰ ਇੱਥੇ ਇੱਥੇ ਆਣ ਕੇ ਬਹਿ ਗਏ।
ਹਾਂਜੀ ਹਾਂਜੀ।
ਕੋਈ ਸਰਕਾਰੀ ਮਦਦ ਮਿਲੀ ਕੋਈ?
ਨਾ, ਕੋਈ ਨਹੀਂ ਮਿਲੀ ਸਾਨੂੰ।
ਆਇਆ ਵੀ ਕੋਈ ਨਹੀਂ?
ਕੋਈ ਨਹੀਂ ਆਇਆ।
ਅੱਛਾ, ਰੋਟੀ ਰਾਟੀ ਕਿੱਦਾਂ ਚੱਲਦੀ ਹੈ ਕੋਈ?
ਰੋਟੀ ਇੱਦਾਂ ਹੀ ਆ, ਟਾਈਮ ਪਾਸ ਕਰਨ ਡਏ ਕੰਮ ਕੁਮ ਕਰਕੇ।
ਕੋਈ ਸਰਕਾਰੀ ਮਦਦ ਨਹੀਂ ਮਿਲੀ ਕੋਈ?
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ ਆਇਆ।
ਕੋਈ ਆਇਆ ਨਹੀਂ ਪੁੱਛਣ ਕੋਈ ਵੀ? ਪਰ ਉਹ ਤਾਂ ਕਹਿ ਰਹੇ ਸੀ ਬਹੁਤ ਦੇ ਰਹੇ ਪੈਸੇ ਦੇ ਰਹੇ ਛੱਤਾਂ ਦੇ ਬਾਲਿਆਂ ਦੇ, ਸਰਕਾਰ ਤਾਂ ਕਹਿ ਰਹੀ ਹੈ।
ਹਾਂਜੀ, ਇੱਥੇ ਕੋਈ ਨਹੀਂ ਆਇਆ।
ਕੋਈ ਨਹੀਂ ਆਇਆ।
ਹਾਂਜੀ।
ਕੀ ਮੰਗ ਕਰਦੇ ਸਰਕਾਰ ਤੋਂ?
ਅਸੀਂ ਆਨੇ ਕਿ ਸਾਡਾ ਘਰ ਬਣਾ ਦੇਣ, ਚਲੋ ਛੱਤ ਪਾ ਦੇਣ ਤੇ ਆਪਣਾ ਟਾਈਮ ਪਾਸ ਕਰੀਏ। ਸਾਡਾ ਕੋਈ ਕਮਾਈ ਵਾਲਾ ਵੀ ਨਹੀਂ ਹੈਗਾ ਭਾਜੀ। ਹਾਂ, ਕੋਈ ਨਹੀਂ ਸਾਡਾ ਹੈਗਾ।
ਉਹਨਾਂ ਕਿਹਾ ਅਜੇ ਤੱਕ ਸਾਡੀ ਕੋਈ ਸਾਰ ਲੈਣ ਨਹੀਂ ਪਹੁੰਚਿਆ, ਨਾ ਕੋਈ ਦਵਾਈ, ਨਾ ਕੋਈ ਦਾਰੂ, ਨਾ ਕੱਪੜਾ, ਨਾ ਕੋਈ ਸਰਕਾਰੀ ਮਦਦ। ਕੇਵਲ ਦਾਅਵਿਆਂ ਤੱਕ ਹੀ ਸੀਮਿਤ ਰਹਿ ਗਿਆ ਕਿ ਤੁਹਾਨੂੰ ਆਹ ਦੇਵਾਂਗੇ, ਆਹ ਦੇਵਾਂਗੇ। ਟੀਵੀਆਂ ਦੇ ਉੱਤੇ ਜਾਂ ਅਖਬਾਰਾਂ ਦੇ ਵਿੱਚ ਚੈਨਲਾਂ ਰਾਹੀਂ ਉਹਨਾਂ ਕਿਹਾ ਵੀ ਬਸ ਇਹੋ ਰੌਲਾ ਪਾਇਆ ਜਾ ਰਿਹਾ ਕਿ ਸਰਕਾਰ ਇਹਨਾਂ ਲੋਕਾਂ ਵਾਸਤੇ ਬਹੁਤ ਸਹੂਲਤਾਂ ਦੇ ਰਹੀ ਆ, ਜਦ ਕਿ ਅਜੇ ਤੱਕ ਉਹਨਾਂ ਕੋਈ ਨਹੀਂ ਬੈਠੀ। ਮੰਦਰਾਂ ਵਿੱਚ ਬਹਿ ਕੇ, ਜੰਝ ਘਰਾਂ ਬਹਿ ਕੇ, ਸਰਕਾਰੀ ਆਸ਼ਰਮਾਂ ਵਿੱਚ ਬਹਿ ਕੇ, ਪਿੰਡਾਂ ਦੀਆਂ ਸੱਥਾਂ ਵਿੱਚ ਬਹਿ ਕੇ ਜਿਹੜੇ ਆ ਲੋਕਾਂ ਦੇ ਭਾਈਚਾਰਕ ਸਾਂਝ ਦੇ ਨਾਲ ਆਪਣਾ ਜੀਵਨ ਬਤੀਤ ਕਰ ਰਹੇ ਆ। ਲੋਕ ਰੋਟੀ ਔਥਰ ਦਾ ਇਹਨਾਂ ਦਾ ਪ੍ਰਬੰਧ ਕਰ ਰਹੇ ਆ, ਇਹਨਾਂ ਦੇ ਰਹਿਣ ਬਸੇਰੇ ਦਾ ਪ੍ਰਬੰਧ ਕੀਤਾ ਜਾ ਰਿਹਾ। ਇਹਨਾਂ ਦੀ ਮੰਗ ਕੀਤੀ ਹੈ ਸਰਕਾਰ ਦੇ ਕੋਲੋਂ ਤੁਰੰਤ ਉਹਨਾਂ ਨੂੰ ਮੁਆਵਜ਼ੇ ਦਿੱਤੇ ਜਾਣ, ਉਹਨਾਂ ਦਾ ਕੰਮਕਾਰ ਵੀ ਬੰਦ ਹੋਇਆ ਪਿਆ, ਉਹਨਾਂ ਦੇ ਮਕਾਨ ਬਣਾ ਕੇ ਦਿੱਤੇ ਜਾਣ, ਛੱਤਾਂ ਪਵਾ ਕੇ ਦਿੱਤੀਆਂ ਜਾਣ ਤਾਂ ਜੋ ਆਪਣੇ ਜ਼ਿੰਦਗੀ ਨੂੰ ਮੁੜ ਲਈ ਤੇ ਲਿਆ ਸਕਣ। ਕੈਮਰਾਮੈਨ ਜੋਗੇਸ਼ ਦੇ ਨਾਲ Rakesh Kumar, PTC news, Baba Bakala Sahib.